ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਪਹਿਲਾਂ ਤੁਹਾਨੂੰ ਵੀਡੀਓ ਪਾਈ ਹੈ ਵੀ ਕਸ਼ਮੀਰੀ ਸੂਟ ਪੀਸ ਅਲੱਗ-ਅਲੱਗ ਕਿਵੇਂ ਕਰਨੇ ਨੇ, ਠੀਕ ਹੈ ਜੀ। ਤੇ ਹੁਣ ਮੈਂ ਲੱਗੀ ਹਾਂ ਸੂਟ ਦਾ ਡਰਾਫ ਕਰਨ, ਠੀਕ ਹੈ। ਵੀਡੀਓ ਛੋਟੀ ਜਿਹੀ ਹੋਊਗੀ, ਵੀਡੀਓ ਪੂਰੀ ਦੇਖਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਸੀਂ ਲਾਈਕ ਨਹੀਂ ਕਰਦੇ, ਵੀਡੀਓ ਥੋੜੀ ਜਿਹੀ ਦੇਖ ਲੈਂਦੇ ਹੋ ਪਰ ਲਾਈਕ ਨਹੀਂ ਕਰਦੇ। ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ, ਨਹੀਂ ਤਾਂ ਸਾਡੀ ਪਾਈ ਹੋਈ ਵੀਡੀਓ ਬੇਕਾਰ ਜਾਂਦੀ ਹੈ, ਠੀਕ ਹੈ ਜੀ। ਤੇ ਇਸ ਕਰਕੇ ਤੁਹਾਡੇ ਅੱਗੇ ਰਿਕੁਐਸਟ ਹੈ ਕਿ ਵੀਡੀਓ ਹੈ ਜਿਹੜੀ ਆਪਣੀ ਦੇਖ ਕੇ ਲਾਈਕ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰੋ, ਠੀਕ ਹੈ ਜੀ। ਤੇ ਆਪਣੇ ਕੰਮ ਨੂੰ ਦੋ ਸੋਹਣਾ ਜਿਹਾ ਹੁੰਗਾਰਾ, ਹੁੰਗਾਰਾ ਮਤਲਬ ਸੋਹਣਾ ਜਿਹਾ ਕਰੋ ਜੀ ਕਮੈਂਟ, ਠੀਕ ਹੈ ਜੀ, ਤਾਂ ਜੋ ਸਾਨੂੰ ਵੀਡੀਓ ਪਾਈ ਦਾ ਹੌਸਲਾ ਹੋ ਸਕੇ ਵੀ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ। ਆ ਜਾਓ ਫਿਰ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਸੂਟ ਦੀ ਕਟਿੰਗ ਕਰਕੇ। ਅਠਾਰਾਂ ਬਰੈਸਟ ਦੀਆਂ ਕਾਟਾਂ ਕਰਾਂਗੇ, ਪਾਵਾਂਗੇ ਆਪਾਂ, ਠੀਕ ਹੈ ਜੀ। ਜੇ ਤੁਹਾਡਾ ਕੋਈ ਹੈਗਾ ਘਰ ਦਾ ਮੈਂਬਰ ਤਾਂ ਤੁਸੀਂ ਇਸ ਕਟਿੰਗ ਨੂੰ ਦੇਖ ਕੇ ਸੂਟ ਬਣਾਉਣਾ ਸਿੱਖ ਸਕਦੇ ਹੋ। ਆ ਜਾਓ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ। ਹੈਲੋ, ਹਾਂਜੀ, ਦੇਖੋ ਹਨਾ, ਆਪਾਂ ਨੇ ਸਭ ਤੋਂ ਪਹਿਲਾਂ ਇਸ ਦਾ ਫਰੰਟ ਪੱਲਾ ਜਿਹੜਾ ਉਹ ਵਿਛਾ ਲਿਆ, ਠੀਕ ਹੈ ਜੀ। ਇਸ ਦਾ ਕਰ ਲਿਆ ਆਪਾਂ ਸੈਂਟਰ, ਇਹਦਾ ਗਲਾ ਵੀ ਸੈਂਟਰ ਵਿੱਚ ਹੀ ਦਿੱਤਾ ਹੋਇਆ, ਇਸ ਦਾ ਕਰ ਲਿਆ ਆਪਾਂ ਨੇ ਸੈਂਟਰ, ਠੀਕ ਹੈ ਜੀ। ਤੇ ਸੈਂਟਰ ਤੋਂ ਬਾਅਦ ਆਪਾਂ ਨੇ ਕੀ ਕਰਨਾ, ਪਹਿਲਾਂ ਸੂਟ ਦਾ ਘੇਰਾ ਤੇ ਹਿੱਪ ਦੇਖ ਲੈਣੀ ਕਿੰਨੀ ਹੈ। ਇਸ ਦੀ ਹਿੱਪ ਹੈਗੀ ਹੈ ਜੀ ਉੱਨੀ, ਉੱਨੀ ਵਿੱਚ ਆਪਾਂ ਨੇ ਦੋ, ਦੋ ਪਲੱਸ ਕਰਨਾ ਹੈ ਹਨਾ, ਤੇ ਉਹ ਹੋ ਗਿਆ ਹੁਣ ਉੱਨੀ, ਵੀਹ, ਇੱਕੀ ਹਨਾ, ਤੇ ਨੌ ਨੌ ਹੋ ਗਿਆ ਅਠਾਰਾਂ, ਠੀਕ ਹੈ ਜੀ। ਉੱਨੀ, ਉੱਨੀ ਦੇ ਵਿੱਚ ਆਪਾਂ ਨੇ ਦੋ ਪਲੱਸ ਕਰਨਾ ਆ, ਦੇਖੋ, ਠੀਕ ਹੈ ਜੀ। ਤੇ ਆਪਣਾ ਇਹ ਹੋ ਗਿਆ ਸਾਢੇ ਗਿਆਰਾਂ, ਠੀਕ ਹੈ ਜੀ। ਤੇ ਆਪਾਂ ਨੇ ਹੁਣ ਐਕਸਟਰਾ ਕੱਢਣਾ ਬਾਰਾਂ ਇੰਚ, ਠੀਕ ਹੈ ਜੀ। ਢਾਈ ਇੰਚ ਫਾਲਤੂ ਲੈਣਾ ਆਪਾਂ ਨੇ ਖਰਚਾ ਇਸਦਾ। ਮੋਟਾ ਸੂਟ ਆ ਨਾ, ਕਈ ਵਾਰੀ ਹਨਾ ਕਾਫੀ ਲੌਂਗ ਟਾਈਮ ਚੱਲਦੇ ਨੇ ਇਹ, ਕਿਸੇ ਟਾਈਮ ਖੋਲ੍ਹਣਾ ਪੈ ਜਾਂਦਾ, ਤੇ ਇਸ ਨੂੰ ਲੈਣਾ ਆਪਾਂ ਨੇ ਬਾਰਾਂ ਇੰਚ। ਆਹ ਦੇਖੋ ਜੀ, ਠੀਕ ਹੈ, ਇੱਦਾਂ ਤੁਸੀਂ ਨਿਸ਼ਾਨੀਆਂ ਲਾ ਲੈਣੀਆਂ ਨੇ, ਠੀਕ ਹੈ ਜੀ। ਇਸ ਨੂੰ ਫਿਰ ਇੱਦਾਂ ਹਨਾ ਪੀਸ ਨੂੰ ਆਪਾਂ ਨੇ ਕੱਢ ਲੈਣਾ ਬਾਰਾਂ ਇੰਚ ਦੇ ਪੀਸ ਨੂੰ। ਆਹ ਦੇਖੋ ਜੀ, ਠੀਕ ਹੈ ਜੀ। ਹੁਣ ਆਪਾਂ ਇਸ ਨੂੰ ਕੱਢਾਂਗੇ। ਤੇ ਆਹ ਦੇਖੋ, ਹੁਣ ਆਪਾਂ ਨੇ ਇਸ ਨੂੰ ਕਾਊਂਟਰ ਛੋਟਾ ਹੁੰਦਾ ਨਾ, ਤੁਸੀਂ ਇੱਦਾਂ ਫੋਲਡ ਕਰ ਸਕਦੇ ਹੋ। ਦੇਖੋ, ਇੱਦਾਂ ਫੋਲਡ ਕਰ ਲਿਆ, ਠੀਕ ਹੈ ਜੀ। ਹੁਣ ਕਰਾਂਗੇ ਆਪਾਂ, ਹੁਣ ਕੱਢਾਂਗੇ ਆਪਾਂ ਪਿਛਲਾ ਪੱਲਾ, ਠੀਕ ਹੈ ਜੀ। ਪਿਛਲੇ ਪੱਲੇ ਦੀ ਆਪਾਂ ਲੰਬਾਈ ਕੱਢਾਂਗੇ ਪਹਿਲਾਂ। ਇਹ ਹੋ ਗਿਆ ਆਪਣਾ ਬੈਕ ਪੱਲਾ, ਠੀਕ ਹੈ ਜੀ। ਠੀਕ ਹੈ, ਨਾਲ ਨਿਸ਼ਾਨੀ। ਹੁਣ ਕੱਢਾਂਗੇ ਆਪਾਂ ਬੈਕ ਪੱਲਾ। ਬੈਕ ਪੱਲੇ ਦੀ ਪਹਿਲਾਂ ਆਪਾਂ ਉਹ ਕੱਢ ਲਈਏ। ਬੈਕ ਪੱਲੇ ਦਾ ਤਾਂ ਆਪਾਂ ਕਿਵੇਂ ਕੱਢਾਂਗੇ? ਦੇਖੋ, ਸਾਂਝਾ ਕੱਪੜਾ ਕੱਢਾਂਗੇ ਬੈਕ ਪੱਲੇ ਦਾ। ਤਾਂ ਆਪਾਂ ਨੇ ਇੱਥੋਂ ਬਾਰਾਂ ਇੰਚ ਲੈ ਲਿਆ, ਠੀਕ ਹੈ ਜੀ। ਉਹਦਾ ਗਲਾ ਸੈਂਟਰ 'ਚ, ਉਹ ਆਪਾਂ ਸਾਂਝਾ ਕੱਪੜਾ ਕੱਢ ਨਹੀਂ ਸਕਦੇ, ਤੇ ਇਸ ਦਾ ਆਪਾਂ ਸਾਂਝਾ ਕੱਪੜਾ ਕੱਢ ਸਕਦੇ ਹਾਂ, ਠੀਕ ਹੈ ਜੀ। ਆਹ ਦੇਖੋ, ਪਲੀਜ਼ ਵੀਡੀਓ ਨੂੰ ਪੂਰੀ ਦੇਖਿਆ ਕਰੋ, ਵੀਡੀਓ ਨੂੰ ਅੱਧ ਵਿਚਾਲੇ ਨਾ ਛੱਡਿਆ ਕਰੋ, ਫਿਰ ਨਾ ਤੁਹਾਡਾ ਹੀ ਕੁਛ ਬਣਦਾ ਤੇ ਨਾ ਸਾਡਾ ਕੁਛ ਬਣਦਾ, ਠੀਕ ਹੈ ਜੀ। ਆਹ ਦੇਖੋ, ਫਿਰ ਇਸਦਾ ਇੱਦਾਂ ਸੈਂਟਰ ਲੈ ਲਿਆ ਆਪਾਂ ਨੇ, ਜਿਹੜਾ ਆਪਾਂ ਨਿਸ਼ਾਨੀ ਲਾਈ ਹੈ। ਆਹ ਦੇਖੋ, ਠੀਕ ਹੈ। ਇਹਦਾ ਸੈਂਟਰ ਲੈ ਕੇ ਫਿਰ ਆਪਾਂ ਨੇ ਇਸ ਨੂੰ ਉਤਾਰ ਲਿਆ। ਇੱਕ ਵਾਰੀ ਆਪਾਂ ਫੇਰ ਟਰਾਈ ਕਰ ਲਈਏ। ਹਾਂਜੀ, ਬਾਰਾਂ, ਬਾਰਾਂ ਤੇ ਬਾਰਾਂ ਇੰਚ, ਠੀਕ ਹੈ, ਕੱਢ ਲਿਆ। ਤੇ ਇਸ ਤੋਂ ਇਹ ਕਿਸੇ ਕੰਮ ਆ ਜਾਂਦਾ ਬੈਲਟ ਵਗੈਰਾ ਜਾਂ ਪੌਂਚੇ ਪੂੰਚਿਆਂ 'ਚ ਲਾਉਣ ਨੂੰ, ਤਾਂ ਕਰਕੇ ਜੇ ਆਪਾਂ ਨੇ ਸਾਂਝਾ ਪੱਲਾ ਕੱਢ ਲਿਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਲੈਣੀ ਹੈ ਲੰਬਾਈ। ਪਹਿਲਾਂ ਇਸ ਦੀ ਲੰਬਾਈ ਲੈ ਲਈ, ਉਸ ਦੀ ਲੰਬਾਈ ਤਾਂ ਆਪਾਂ ਨੂੰ ਪਿੰਟੈਕਸ ਵਗੈਰਾ ਪਾਉਣੇ ਪੈਣਗੇ, ਤੇ ਇਸ ਦੀ ਲੰਬਾਈ ਲੈ ਲਈਏ ਆਪਾਂ ਪਹਿਲਾਂ, ਕੀ ਆਊਗੀ, ਠੀਕ ਹੈ ਜੀ। ਇਸ ਦੀ ਲੰਬਾਈ ਆ ਰਹੀ ਹੈ, ਇੱਧਰੋਂ ਲਈਏ ਲੰਬਾਈ। ਲੰਬਾਈ ਰੱਖਣੀ ਆਪਾਂ ਨੇ ਬਿਆਲੀ ਇੰਚ, ਠੀਕ ਹੈ ਜੀ। ਬਿਆਲੀ, ਬਿਆਲੀ ਇੰਚ ਤਿਆਰ ਤੇ ਤਰਤਾਲੀ, ਠੀਕ ਹੈ ਜੀ। ਤੇ ਇਹ ਹੋ ਗਈ ਆਪਣੀ ਲੰਬਾਈ, ਠੀਕ ਹੈ ਜੀ। ਇਸ ਨੂੰ ਆਪਾਂ ਨੇ ਹੁਣ ਕੱਢਤਾ, ਦੇਖੋ ਠੀਕ ਹੈ ਜੀ। ਇਹ ਲੰਬਾਈ ਆਪਾਂ ਨੇ ਲਈ ਹੈ ਨਾ, ਇਸ ਲੰਬਾਈ ਨੂੰ ਆਪਾਂ ਨੇ ਕੱਢਤਾ। ਠੀਕ ਹੈ ਜੀ, ਆਹ ਦੇਖੋ। ਠੀਕ ਹੈ, ਹੁਣ ਆਪਾਂ ਕਰਾਂਗੇ ਇਸਦਾ ਡਰਾਫ। ਆਹ ਦੇਖੋ, ਹੁਣ ਇਸ ਪੱਲੇ ਨੂੰ ਰੱਖ ਲਿਆ ਆਪਾਂ ਨੇ ਇਸ ਦੇ ਉੱਪਰ। ਠੀਕ ਹੈ ਜੀ। ਆਹ ਦੇਖੋ, ਇਸਦਾ ਲਿਆ ਹੋਇਆ ਆਪਾਂ ਨੇ ਸੈਂਟਰ। ਠੀਕ ਹੈ ਜੀ, ਰੱਖ ਲਿਆ ਉੱਪਰ। ਇੱਦਾਂ ਉੱਪਰ ਰੱਖ ਲਿਆ। ਆ ਦੇਖੋ, ਬਾਰਾਂ ਇੰਚ ਲਿਆ ਤੀਰਾ। ਠੀਕ ਹੈ ਜੀ, ਆਹ ਲਓ, ਬਾਰਾਂ ਇੰਚ ਤੀਰਾ ਲਿਆ, ਸਾਢੇ ਸੱਤ ਲਿਆ ਮੋਢਾ। ਦੇਖੋ ਜੀ, ਸਾਢੇ ਸੱਤ ਲਿਆ ਆਪਾਂ ਨੇ ਇਸਦਾ ਮੋਢਾ। ਠੀਕ ਹੈ ਜੀ, ਸਾਢੇ ਸੱਤ ਮੋਢਾ ਲੈਣ ਤੋਂ ਬਾਅਦ ਫਿਰ ਆਪਾਂ ਨੇ ਇਹਦੀ ਜਿਹੜੀ ਬਰੈਸਟ ਹੈਗੀ ਉਹ ਹੈਗੀ ਅਠਾਰਾਂ। ਠੀਕ ਹੈ ਜੀ, ਆਪਾਂ ਅਠਾਰਾਂ ਦੇ ਹਿਸਾਬ ਨਾਲ ਨਿਸ਼ਾਨੀ ਲਾਵਾਂਗੇ। ਤੇ ਆਹ ਦੇਖੋ, ਨੌ ਨੌ ਅਠਾਰਾਂ ਤੇ ਅੱਧਾ ਇੰਚ ਪਲੇਟ ਦਾ। ਠੀਕ ਹੈ ਜੀ, ਆਪਾਂ ਸਾਢੇ ਨੌ ਤੇ ਨਿਸ਼ਾਨੀ ਲਾਵਾਂਗੇ। ਆਹ ਦੇਖੋ, ਇਹ ਹੈਗੀ ਤੇ ਇਹਦਾ ਲੈ ਲਾਂਗੇ ਆਪਾਂ ਸੈਂਟਰ। ਠੀਕ ਹੈ ਜੀ, ਤੇ ਹੁਣ ਤੁਸੀਂ ਦੇਖੋ ਆਪਾਂ ਨੇ ਕਿਵੇਂ ਗੁਲਾਈ ਦੇਣੀ ਹੈ। ਆਹ ਦੇਖੋ, ਇੱਥੇ ਦੇਵਾਂਗੇ ਆਪਾਂ ਇੱਕ ਇੰਚ ਦੀ ਗੁਲਾਈ। ਠੀਕ ਹੈ ਜੀ, ਤੇ ਇੱਥੋਂ ਦੇਵਾਂਗੇ ਆਪਾਂ ਢਾਈ ਇੰਚ ਦੀ ਗੁਲਾਈ ਇੱਦਾਂ। ਆਹ ਦੇਖੋ, ਠੀਕ ਹੈ ਜੀ, ਇੱਦਾਂ ਆਊਗਾ ਇਸਦਾ ਡਰਾਫ। ਠੀਕ ਹੈ, ਤੇ ਫਿਰ ਆਪਾਂ ਕਰ ਦਾਂਗੇ ਇਸਦੀ ਕਟਿੰਗ। ਠੀਕ ਹੈ ਜੀ, ਇਸਦੀ ਕਰਤੀ ਕਟਿੰਗ ਤੇ ਫਿਰ ਆਪਾਂ ਇਸ 'ਤੇ ਲਗਾ ਲਾਂਗੇ ਟੱਕ। ਹਾਂ ਦੇਖੋ, ਟੱਕ ਲਗਾ ਲਿਆ। ਟੱਕ ਲਗਾਉਣ ਤੋਂ ਬਾਅਦ ਆਪਾਂ ਨੇ ਉੱਪਰਲੇ ਦੋ ਪੱਲੇ ਚੱਕ ਲਏ। ਦੋ ਪੱਲੇ ਚੱਕਣ ਤੋਂ ਬਾਅਦ ਦੋ ਪੱਲੇ ਚੱਕਣ ਤੋਂ ਬਾਅਦ ਫਿਰ ਇਸ ਦੀ ਆਪਾਂ ਨੇ ਇੱਦਾਂ ਫਰੰਟ ਕਟਿੰਗ ਕਰਤੀ। ਠੀਕ ਹੈ ਜੀ, ਫਰੰਟ ਕਟਿੰਗ ਕਰਨ ਤੋਂ ਬਾਅਦ ਇਹ ਸੀ ਇਸ ਦੀ ਕਟਿੰਗ, ਇੱਦਾਂ ਹੁੰਦੀ ਹੈ ਇਸ ਦੀ ਕਟਿੰਗ। ਪਲੇਟਾਂ ਦੀ ਨਿਸ਼ਾਨੀ ਤਾਂ ਸੱਜੇ ਪਾਸੇ ਹੀ ਲੱਗੂਗੀ ਇੱਥੇ, ਮਤਲਬ ਕਿ ਉਹ ਜ਼ਿਆਦਾ ਆ, ਇਹ ਵਾਲੀ ਜਰੀ ਜ਼ਿਆਦਾ ਆ, ਖੜਨੀ ਨਹੀਂ ਹੈਗੀ। ਦੇਖੋ, ਸਾਢੇ ਗਿਆਰਾਂ 'ਤੇ ਲੱਗੂਗੀ, ਸਾਢੇ ਦਸ 'ਤੇ ਪਲੇਟ ਆ। ਠੀਕ ਹੈ ਜੀ, ਇਸਦੀ ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।